ਸਰ, ਨਾਮ ਤੇ ਕਿਹੜੀ ਕਿਹੜੀ ਟੀਮਾਂ, ਤੁਹਾਨੂੰ ਇਤਲਾਹ ਕਿਵੇਂ ਮਿਲੀ, ਇੱਥੇ ਜਿਹੜੀ ਗੱਡੀ ਡਿੱਗੀ ਹੈ ਪਾਣੀ 'ਚ, ਕਿੱਥੇ ਡਿੱਗੀ ਹੈ?
ਅਮ ਹਰਜੀਵਨ ਸਿੰਘ, ਸਬ ਇੰਸਪੈਕਟਰ ਐਸਐਚਓ ਥਾਣਾ ਕਨਾਲ ਕਲੋਨੀ। ਅੱਜ ਸਾਨੂੰ ਜੀ ਸਾਡੀ ਪੀਸੀਆਰ ਨੂੰ ਇਤਲਾਹ ਮਿਲੀ ਸੀਗੀ ਸਾਢੇ ਕੁ ਅੱਠ ਦੇ ਕਰੀਬ ਕਰੀਬ, ਇੱਕ ਗੱਡੀ ਹੈ ਜਿਹੜੀ ਰਾਹਗੀਰ ਨੇ ਸਾਨੂੰ ਮੋਟਰਸਾਈਕਲ ਵਾਲੇ ਨੇ ਦੱਸਤਾ ਉਹਨਾਂ ਨੂੰ। ਉਹ ਤਕਰੀਬਨ ਇੱਕ ਮਿੰਟ ਦੇ ਵਿੱਚ ਇੱਥੇ ਆ ਕੇ ਉਹਨਾਂ ਦੇ ਕੋਲੇ ਗ- ਰੱਸਾ ਸੀਗਾ, ਰੱਸਾ ਸਿੱਟ ਕੇ ਆਪ ਉਹਨਾਂ ਨੇ ਨਹਿਰ 'ਚ ਛਾਲਾਂ ਮਾਰੀਆਂ। ਮੁੰਡਾ ਨਰਿੰਦਰ ਆ ਤੇ ਹੌਲਦਾਰ ਸਾਡਾ ਜਸਵੰਤ ਸਿੰਘ ਆ, ਇਹ ਨਹਿਰ ਦੇ ਵਿੱਚ ਵੜ ਗਏ। ਉਹ ਸਾਡੀ ਲੇਡੀ ਸੀਨੀਅਰ ਸਿਪਾਹੀ ਹੈਗੀ ਹਰਪਾਲ ਕੌਰ ਤੇ ਰਜਿੰਦਰ ਸਿੰਘ, ਇਹਨਾਂ ਨੇ ਰੱਸੇ ਨੂੰ ਫੜ ਕੇ ਉਹਨਾਂ ਨੇ ਮਤਲਬ ਗੱਡੀ ਚੋਂ ਇੱਕ ਇੱਕ ਬੰਦਾ ਕਰਕੇ ਬਾਹਰ ਕੱਢ ਲਿਆ ਤੇ ਨਾਲ ਉਹਨਾਂ ਦੇ ਰਾਹਗੀਰ ਵੀ ਲੱਗ ਗਏ ਸੀਗੇ। ਤੇ ਮਤਲਬ ਬ- ਸਿਰਫ ਇੱਕ ਮਿੰਟ ਦੇ ਵਿੱਚ ਵਿੱਚ ਇਹ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਲੋਕਾਂ ਦੀਆਂ ਜਾਨਾਂ ਬਚਾ ਲਈਆਂ।
ਅੱਛਾ, ਹੁਣ ਕਿਹੜੀ ਕਿਹੜੀ ਟੀਮਾਂ ਲੱਗੀਆਂ ਸਰ ਗੱਡੀ ਨੂੰ ਬਾਹਰ ਕੱਢਣ ਲਈ, ਕੀ ਕੁਝ ਮੰਗਾਇਆ ਗਿਆ?
ਅਸੀਂ ਹਾਈਡਰਾ ਮੰਗਵਾ ਲਿਆ ਜੀ, ਬਾਕੀ ਜਿਹੜੀਆਂ ਸੰਸਥਾਵਾਂ ਦੇ ਵੀ ਦੋ ਤਿੰਨ ਸੰਸਥਾਵਾਂ ਵੀ ਆਈਆਂ ਹੋਈਆਂ ਹੈਗੀਆਂ, ਉਹ ਵੀ ਲੱਗ ਰਹੇ ਤੇ ਗੱਡੀ ਅਸੀਂ ਬਾਹਰ ਕਢਵਾ ਰਹੇ।
ਠੀਕ।
ਜੀ।